ਬਾਪੂ ਜੀ, ਕੀ ਨਾਮ ਤੁਹਾਡਾ?
ਦਲਬੀਰ ਸਿੰਘ।
ਕੀ ਘਟਨਾ ਹੋਈ ਤੁਹਾਡੇ?
ਦੇਖੋ ਜੀ, ਅਸੀਂ ਰੋਟੀ ਖਾਣ ਗਏ ਸੀ ਤੇ ਨਹਾਉਣ ਧੋਣ, ਤੇ ਬਾਅਦ ਦੇ ਵਿੱਚ ਮਤਲਬ ਵੀ ਸਾਨੂੰ ਇੱਥੋਂ ਫੋਨ ਗਿਆ, ਤੁਹਾਡੀ ਝੁੱਗੀ ਨੂੰ ਅੱਗ ਲੱਗ ਗਈ ਆ। ਸਾਨੂੰ ਨਹੀਂ ਪਤਾ ਮਤਲਬ ਵੀ ਇਹ ਕਿ ਹੈਂ ਇੱਥੇ ਗੁੜ ਦਾ ਕੰਮ ਹੀ ਮੇਰਾ, ਗੁੜ ਵਾਲਾ ਵੇਲਣਾ ਸੀ ਵੱਡਾ।
ਕੰਮ ਕੰਮ ਕੀ ਸੀ ਇੱਥੇ ਕਰਦੇ? ਅੱਛਾ ਜੀ।
ਹਾਂਜੀ, ਇਹਨੂੰ 10-12 ਸਾਲ ਹੋ ਗਏ ਇੱਥੇ।
ਇਹ ਰੋਟੀ ਖਾਣ ਗਏ ਆ ਤੇ ਰੋਟੀ ਖਾਣ ਗਏ ਤੇ ਆ ਗਏ ਆ।
ਅੱਛਾ, ਤੁਹਾਨੂੰ ਕਿੱਦਾਂ ਪਤਾ ਲੱਗਾ?
ਸਾਨੂੰ ਉਹ ਫੋਨ ਕੀਤਾ।
ਫੋਨ ਕੀਤਾ ਤਾਂ ਪਤਾ ਆਇਆ।
ਹਾਂਜੀ, ਲਾਗੇ ਨੁਕਸਾਨ ਸਾਡਾ 2 ਲੱਖ ਦਾ ਤਕਰੀਬਨ ਹੋ ਗਿਆ।
ਨੁਕਸਾਨ ਕਿੰਨਾ ਕੁ ਹੋਇਆ ਤੁਹਾਡਾ?
ਲੈ ਗਏ ਆ ਕੁਛ ਸਮਾਨ ਤੇ ਕੁਛ ਇੱਥੇ ਮਤਲਬ ਵੀ ਲਾ ਗਿਆ।
ਕੀ ਕੀ ਸੜਿਆ ਤੁਹਾਡਾ? ਕਿੰਨਾ ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਇਹ ਕੰਮ ਕਰਦੇ?
ਖੜਿਆ। ਸਾਨੂੰ ਕੰਮ ਕਰਦਿਆਂ ਨੂੰ ਇੱਥੇ ਹੋ ਗਿਆ 12 ਸਾਲ ਹੋ ਗਏ ਆ ਇੱਥੇ। ਹਾਂਜੀ, ਆਹ ਲਾਗੇ ਗੁਆਂਢੀ ਆ, ਇਹਨਾਂ ਨੂੰ ਪੁੱਛ ਲਓ ਜੀ।
ਤੁਹਾਡਾ
ਸਰਜੀਤ ਕੌਰ।
ਰਾਤੀ ਅੱਗ ਲੱਗੀ, ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ?
ਪਤਾ ਨਹੀਂ ਭਾਜੀ, ਇੱਥੋਂ ਫੋਨ ਗਿਆ ਵਾ ਸਾਨੂੰ ਤੇ ਫੇਰ ਪਤਾ ਲੱਗਾ ਵੀ ਅੱਗ ਲੱਗੀ ਹੈ। ਅਸੀਂ ਰੋਟੀ ਖਾਣ ਗਏ ਘਰ, ਬਾਅਦ ਚ ਪਤਾ ਨਹੀਂ ਲੱਗਾ।
ਕਹਿੰਦੇ ਤੁਸੀਂ ਕਹਿੰਦੇ ਸੌਂਦੇ ਵੀ ਤੁਸੀਂ ਇੱਥੇ ਹੀ ਹੋ।
ਹਾਂਜੀ, ਸੌਂਦਾ ਵੀ ਇੱਥੇ ਹੀ, ਰਹੀਦਾ ਵੀ ਸਾਰਾ ਦਿਨ ਇੱਥੇ ਆ, ਗੁੜ ਵੇਚੀਦਾ ਵਾ। ਕੋਈ ਗੱਲ ਹੀ ਨਹੀਂ ਇਹੋ ਜਿਹੀ। ਅਸੀਂ ਤਾਂ ਆਪਣੀ ਰੋਟੀ ਕਮਾਉਂਦੇ ਹਾਂ ਤੇ ਖਾਂਦੇ ਸੀਗੇ।
ਪਤਾ ਨਹੀਂ ਲੱਗਾ, ਪਤਾ ਨਹੀਂ ਲੱਗਾ ਕਿੱਦਾਂ ਅੱਗ ਲੱਗੀ?
ਨਹੀਂ, ਹਾਂਜੀ, ਅੱਗੇ ਵੀ ਇੱਕ ਵਾਰ ਵਾਰਦਾਤ ਹੋਈ ਇਹਨਾਂ ਤੇ, ਉਦੋਂ ਇਹਨਾਂ ਦਾ ਸਿਰ ਪਾੜ ਦਿੱਤਾ, ਬਹੁਤ ਸੱਟਾਂ ਲਾਈਆਂ ਸੀ।
ਪਤਾ ਨਹੀਂ ਲੱਗਦਾ ਕੌਣ ਹੈਗੇ ਆ?
ਹਾਂਜੀ, ਉਦੋਂ ਵੀ ਸੁਣਾਈ ਨਹੀਂ ਕੀਤੀ ਇਹਨਾਂ ਕੋਈ ਵੀ।
ਕੋਈ ਪਤਾ ਨਹੀਂ ਕੌਣ ਕਰਦਾ ਤੁਹਾਡਾ?
ਨਾ, ਪਤਾ ਨਹੀਂ ਲੱਗਦਾ। ਤੇ ਨੁਕਸਾਨ ਬਹੁਤ ਜ਼ਿਆਦਾ ਹੋਇਆ ਵਾ, ਬਹੁਤ ਚੀਜ਼ਾਂ ਸੀ, ਗੁੜ ਸੀ
ਨੁਕਸਾਨ ਕਿੰਨਾ ਕੁ ਹੋਇਆ ਤੁਹਾਡਾ?
2 ਲੱਖ
ਤੇ ਆਪਣੇ ਬਿਸਤਰੇ ਜੋ ਵੀ।
ਦੋਨੇ ਜੀ ਇੱਥੇ ਸੌਂਦੇ ਸੀ ਤੁਸੀਂ?
ਹਾਂਜੀ। ਹਾਂਜੀ, ਦੋਨੋਂ ਇੱਥੇ ਹੋਈਦਾ ਸੀ। ਕਿਉਂ ਇੱਥੇ ਪਤਾ ਸੀ ਵੀ ਆਹ ਕੁਛ ਹੁੰਦਾ ਵਾ ਤੇ ਅਸੀਂ ਫਿਰ ਰਾਖੀ ਕਰਨ ਲੱਗ ਪਏ ਆਪਣੀ।
ਰਾਖੀ ਕਰਨ ਦੇ ਬਾਵਜੂਦ ਵੀ ਤੁਸੀਂ ਰੋਟੀ ਖਾਣ ਗਏ ਤੇ?
ਹਾਂ।
ਹਾਂਜੀ।
ਠੀਕ। ਭਾਜੀ, ਆਪਣਾ ਨਾਮ ਦੱਸ ਦਿਓ।
ਕੁਲਦੀਪ ਸਿੰਘ ਜੀ।
ਸਰ, ਕੀ ਘਟਨਾ ਹੋਈ ਇੱਥੇ?
ਘਟਨਾ ਇੱਦਾਂ ਹੋਈ ਆ ਵੀ ਇਹ ਤਾਂ ਰੋਟੀ ਖਾਣ ਚਲ ਗਏ ਆ ਘਰ ਨੂੰ। ਤੇ ਹਾਂਜੀ, ਸਾਡੇ ਗੁਆਂਢੀ, ਸਾਡਾ ਘਰ ਆ ਲਾਗੇ ਬਿਲਕੁਲ ਨੇੜੇ ਹੀ ਆ।
ਤੁਹਾਡੇ ਕੀ ਲੱਗਦੇ? ਅੱਛਾ।
ਤੇ ਫਿਰ ਇਹ ਆ ਭੱਠੇ ਤੇ ਜਿਹੜੇ ਨੇ ਬੰਦੇ ਇੱਥੇ ਇੱਟਾਂ ਉੱਟਾਂ ਪਾਉਂਦੇ, ਫਿਰ ਇਹਨਾਂ ਨੇ ਫੋਨ ਕੀਤਾ ਵੀ ਤੁਹਾਡੀ ਝੁੱਗੀ ਨੂੰ ਅੱਗ ਲੱਗ ਗਈ ਹੈ।
ਲਾਗੇ ਗੁਆਂਢੀ।
ਤੇ ਦੋ ਤਿੰਨ ਜਣੇ ਹੀ ਮੋਟਰਸਾਈਕਲ ਤੇ ਆਏ ਆ। ਉਹ ਭਈਆਂ ਨੂੰ ਵੀ ਇੱਥੇ ਦਾਤਰ ਦੂਤਰ ਲੈ ਕੇ ਆਏ ਆ ਤੇ ਪਹਿਲਾਂ ਝੁੱਗੀ ਨੂੰ ਅੱਗ ਲਾ ਕੇ ਚਲ ਗਏ। ਅਣਪਛਾਤੇ ਬੰਦੇ ਸਾਨੂੰ ਪਛਾਣੇ ਨਹੀਂ ਕਿਹੜੇ ਆ ਕਿਹੜੇ ਨਹੀਂ, ਪਛਾਣ ਨਹੀਂ ਉਹਨਾਂ ਦੇ ਬੰਦਿਆਂ ਦੀ ਕਿਹੜੇ।
ਤੇ ਇਹਨਾਂ ਦੇ ਰੋਜ਼ਗਾਰ ਵੀ ਝੁੱਗੀ ਦਾ ਇੱਥੇ ਰੋਜ਼?
ਤੇ ਇਹ ਤੋਂ ਹੀ ਕੰਮ ਚੱਲਦਾ ਘਰ ਦਾ ਇਹਨਾਂ ਦਾ ਗੁਜ਼ਾਰਾ ਜੀ।
ਕੀ ਕੰਮ ਕੀ ਹੈ ਇੱਥੇ?
ਕੰਮ ਇਹਨਾਂ ਦਾ ਵੇਲਣੇ ਦਾ ਜਾਂ ਸੀਜ਼ਨ ਦਾ ਸੀਜ਼ਨ ਕੰਮ ਹੁੰਦਾ। ਹੁਣ ਗਰਮੀ ਗਰਮੀ ਬੰਦ ਰਹਿਣਾ, ਸਿਆਲ 'ਚ ਕੰਮ ਚੱਲਦਾ, ਗੁੜ ਦਾ ਕੰਮ ਇਹਨਾਂ ਦਾ।
ਤੇ ਉੱਥੇ ਕੰਮ ਨੂੰ ਅੱਗ ਲੱਗੇ ਆ?
ਹਾਂਜੀ।
ਮੰਗ ਕੀ ਕਰਦੇ ਪੁਲਿਸ ਨੂੰ?
ਮੰਗ ਇਹੀ ਹੋ ਵੀ ਜਿਨ੍ਹਾਂ ਨੇ ਲਾਈ ਅੱਗ, ਉਹਨਾਂ ਨੇ ਫੜੇ ਜਾਣ।
ਕੰਪਲੀਟ ਕੀਤੀ ਤੁਸੀਂ?
ਕੰਪਲੀਟ ਕੀਤੀ ਹੈ।
ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ ਗਿੱਲ ਆ, ਸਮਾਜ ਸੇਵਾ party incharge SC ST cell Punjab. ਤੇ ਸਾਡੇ ਜਿਹੜਾ ਵਾ PS ਥਾਣਾ ਸ੍ਰੀ ਹਰਗੋਬਿੰਦਪੁਰ ਪੈਂਦਾ ਵਾ, ਪੁਲਿਸ ਚੌਂਕੀ ਹਰਚੋਵਾਲ। ਤੇ ਇਹ ਹਰਚੋਵਾਲ ਪੁਲਿਸ ਚੌਂਕੀ ਦੇ ਏਰੀਏ ਦੇ ਵਿੱਚ ਜਿਹੜਾ ਵਾ ਇਹ ਸਰਦਾਰ ਦਲਬੀਰ ਸਿੰਘ ਨੇ ਜਿਹੜਾ ਇਹ 12 ਸਾਢੇ 10 12 ਸਾਲ ਤੋਂ ਜਿਹੜਾ ਵਾ ਇੱਥੇ ਵੇਲਣਾ ਲਾਇਆ ਹੋਇਆ ਸੀ, ਝੁੱਗੀ ਬਣਾਈ ਹੋਈ ਸੀ ਤੇ ਗੁੜ ਬਣਾ ਕੇ ਜਿਹੜਾ ਵਾ ਇਹ ਵੇਚਿਆ ਜਾਂਦਾ ਸੀ ਇੱਥੇ।
ਕੀ ਲੱਗਦਾ ਤੁਹਾਡੇ?
ਤੇ ਸਾਡੇ ਦੋਵੇਂ ਮਾਤਾ ਪਿਤਾ ਜਿਹੜੇ ਸੀ ਉਹ ਇੱਥੇ ਰਾਤ ਨੂੰ ਵੀ ਰਹਿੰਦੇ ਹੁੰਦੇ ਸੀ। ਤੇ ਕੱਲ ਜਿਹੜਾ ਕਰੀਬ 9:45 ਵਜੇ ਜਿਹੜਾ ਸੀ ਉਹ ਇੱਥੋਂ ਗਏ ਆ। ਥੋੜੀ ਦੂਰੀ ਤੇ ਸਾਡਾ ਪਿੰਡ ਪੈਂਦਾ ਵਾ ਜੀ, 1 ਕਿਲੋਮੀਟਰ ਤੇ। ਰੋਟੀ ਖਾਣ ਵਾਸਤੇ ਗਏ, ਮਾਤਾ ਨਹਾਉਣ ਡੈ ਪਈ ਆ ਤੇ ਇਧਰੋਂ ਫਿਰ ਗਵਾਂਢੀਆਂ ਦਾ ਫੋਨ ਇਹਨਾਂ ਨੂੰ ਚਲ ਗਿਆ ਕਿ ਤੁਹਾਡੀ ਸੰਨ ਦੇ ਵਿੱਚੋਂ ਜਿਹੜੇ ਵਾ ਉਹ ਅੱਗ, ਉਹ ਸਮਾਨ ਵੀ ਲੈ ਗਏ ਆ ਆਪਦਾ ਤੇ ਸੰਨ ਨੂੰ ਅੱਗ ਲੱਗ ਗਈ ਆ, ਬਹੁਤ ਜ਼ਿਆਦਾ ਮਤਲਬ ਅੱਗ ਬਣ ਰਹੀ ਆ। ਤੇ ਇਹ ਫਿਰ ਫੋਨ ਉਹਨਾਂ ਦਾ ਅਟੈਂਡ ਕਰਕੇ ਤੇ ਉਸੇ ਵੇਲੇ ਜਲਦੀ ਜਲਦੀ ਮੇਰਾ ਬ੍ਰਦਰ ਤੇ ਮੇਰਾ ਜਿਹੜਾ ਇਹ ਫਾਦਰ ਵਾ ਤੇ ਕੁਝ ਗਵਾਂਢੀ ਵੀ ਇੱਥੇ ਆਏ ਆ ਤੇ ਉਹਨਾਂ ਨੇ ਵੀ ਇਹ ਜਿਹੜਾ ਵਾ ਵਾਰਦਾਤ ਹੁੰਦੀ ਜਿਹੜੀ ਵੇਖੀ ਹੈ ਜੀ। ਤੇ ਇਸ ਦੇ ਨਾਲ ਸਰ ਇਹ ਆ ਕਿ ਇਹਦੀ ਬੈਕ ਸਾਈਡ ਜਿਹੜਾ ਵਾ ਇਹ ਤੁਸੀਂ ਜਿਹੜਾ ਵਾ ਦੇਖ ਵੀ ਰਹੇ ਆ, ਵੀਡੀਓ ਵੀ ਜਿਹੜੀ ਆ ਉਹ ਪਬਲਿਕ ਤੁਸੀਂ ਕਰਨੀ ਆ ਕਿ ਜਿਹੜੀ ਭੱਠਾ ਵਾ ਇੱਥੇ ਭੱਠੇ ਦੀ ਲੇਬਰ ਜਿਹੜੀ ਆ ਇਹ ਛੱਤੀਸਗੜ੍ਹ ਤੋਂ ਆਏ ਆ, ਆਪਣੇ ਬੱਚਿਆਂ ਸਮੇਤ ਪਰਿਵਾਰ ਸਮੇਤ ਰਹਿਣ ਡੇ ਆ, ਇੱਟਾਂ ਦਾ ਕੰਮ ਕਰਦੇ ਆ ਜੀ। ਇਹ ਪਿੱਛੇ ਝੁੱਗੀਆਂ ਵਾ, ਇਸ ਮਹੀਨੇ ਦੇ ਵਿੱਚ ਹੀ ਜਿਹੜੀਆਂ ਵਾ ਨਾ ਇਹ ਆ ਸੇਵੀਂ ਵਾਰਦਾਤ ਵਾ। ਇੱਥੇ ਕਈਆਂ ਨੂੰ ਮਤਲਬ ਸੱਟਾਂ ਵੀ ਲਾ ਜਾਂਦੇ ਆ, ਮੋਬਾਈਲ ਲੈ ਜਾਂਦੇ, ਸਮਾਨ ਚੋਰੀ ਕਰਕੇ ਲੈ ਜਾਂਦੇ ਆ ਜੀ। ਸਰੇਆਮ ਇੱਥੇ ਆਉਂਦੇ ਆ, ਵਾਰਦਾਤਾਂ ਹੁੰਦੀਆਂ।
ਤੁਹਾਨੂੰ ਕੀ ਲੱਗਦਾ?